ਹੁਣ ਜ਼ਮੀਨ ਜਾਂ ਜਾਇਦਾਦ ਦੀ ਰਜਿਸਟਰੀ ਹੋਵੇਗੀ ਆਸਾਨ ਵੀ ਤੇ ਪੂਰੀ ਤਰ੍ਹਾਂ ਪਾਰਦਰਸ਼ੀ ਵੀ। ਨਾ ਹੋਣਗੀਆਂ ਲੰਬੀ ਲਾਈਨਾਂ, ਨਾ ਕੋਈ ਦਲਾਲ। ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਹੈ ਇੱਕ ਨਵੀਂ ਇਤਿਹਾਸਕ ਅਤੇ ਡਿਜੀਟਲ ਸਕੀਮ। ਤੁਸੀਂ ਦੇਖ ਰਹੇ ਹੋ ਆਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵੱਡਾ ਤੋਹਫਾ ਮਿਲਿਆ ਹੈ। ਹੁਣ ਜ਼ਮੀਨ ਜਾਂ ਜਾਇਦਾਦ ਦੀ ਰਜਿਸਟਰੀ ਕਰਵਾਉਣਾ ਹੋ ਗਿਆ ਹੈ ਬਿਲਕੁਲ ਆਸਾਨ ਤੇ ਪਾਰਦਰਸ਼ੀ। ਅੱਜ ਮੋਹਾਲੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਅਰਵਿੰਦ Kejriwal ਵੱਲੋਂ ਨਵੀਂ ਪ੍ਰਣਾਲੀ Easy Registration System ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਨਵਾਂ ਸਿਸਟਮ ਪੰਜਾਬ ਦੇ ਨਿਵਾਸੀਆਂ ਲਈ ਇੱਕ ਇਤਿਹਾਸਕ ਕਦਮ ਮੰਨਿਆ ਜਾ ਰਿਹਾ ਹੈ, ਜੋ ਰਜਿਸਟਰੀ ਦੀਆਂ ਲੰਬੀਆਂ ਕਾਰਵਾਈਆਂ, ਰੁਕਾਵਟਾਂ ਅਤੇ ਵਿਅਰਥ ਦੇਰ ਨੂੰ ਪੂਰੀ ਤਰ੍ਹਾਂ ਖਤਮ ਕਰੇਗਾ। ਕੀ ਹੈ ਇਹ ਨਵਾਂ ਸਿਸਟਮ? ਹੁਣ ਲੋਕਾਂ ਨੂੰ ਲੰਬੀ ਲਾਈਨਾਂ, ਵਿਚੋਲਿਆਂ ਜਾਂ ਦਲਾਲਾਂ ਦੀ ਲੋੜ ਨਹੀਂ ਪਵੇਗੀ। ਪੂਰੀ ਪ੍ਰਕਿਰਿਆ ਡਿਜੀਟਲ ਬਣਾਈ ਗਈ ਹੈ, ਜਿਸ ਨਾਲ ਹਰ ਕਦਮ ਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਇਆ ਗਿਆ ਹੈ। ਇਹ ਸਿਸਟਮ ਘੱਟ ਸਮੇਂ ਅਤੇ ਘੱਟ ਖਰਚ ਤੇ ਰਜਿਸਟਰੀ ਦੀ ਸੁਵਿਧਾ ਦੇਵੇਗਾ। ਸਰਕਾਰ ਦਾ ਮੰਨਣਾ ਹੈ ਕਿ ਇਸ ਨਾਲ ਭ੍ਰਿਸ਼ਟਾਚਾਰ ਨੂੰ ਨਿਰੰਤਰ ਰੋਕ ਲੱਗੇਗੀ ਅਤੇ ਲੋਕਾਂ ਨੂੰ ਸਿੱਧਾ ਲਾਭ ਮਿਲੇਗਾ। ਪਿਛਲੇ ਸਮੇਂ ਵਿੱਚ ਅਨੇਕਾਂ ਕੇਸ ਸਾਹਮਣੇ ਆਏ ਨੇ, ਜਿੱਥੇ ਲੋਕ ਰਜਿਸਟਰੀ ਦੇ ਨਾਂ ਤੇ ਧੋਖਾਧੜੀ ਦਾ ਸ਼ਿਕਾਰ ਬਣੇ ਹੋਏ ਨੇ। ਨਵੇਂ ਸਿਸਟਮ ਨਾਲ ਇਹ ਸਾਰੀਆਂ ਸਮੱਸਿਆਵਾਂ ਹੁਣ ਭੂਤਕਾਲ ਦੀ ਗੱਲ ਹੋਣਗੀਆਂ। ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਇਹ ਨਵੀਂ ਡਿਜੀਟਲ ਪ੍ਰਣਾਲੀ ਪੰਜਾਬੀ ਜਨਤਾ ਲਈ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵੱਡੀ ਸੁਵਿਧਾ ਲਿਆਏਗੀ, ਜਿੱਥੇ ਹਰੇਕ ਦਾਖਲਾ, ਤਸਦੀਕ ਅਤੇ ਦਸਤਾਵੇਜ਼ ਦੀ ਪ੍ਰਕਿਰਿਆ ਆਸਾਨ ਹੋ ਜਾਵੇਗੀ। ਸਰਕਾਰ ਨੇ ਇਹ ਵੀ ਦੱਸਿਆ ਹੈ ਕਿ ਇਸ ਮਾਡਲ ਨੂੰ ਅੱਗੇ ਆਉਂਦੇ ਹਫ਼ਤਿਆਂ ਵਿੱਚ ਪੂਰੇ ਸੂਬੇ 'ਚ ਲਾਗੂ ਕਰਨ ਦੀ ਯੋਜਨਾ ਹੈ, ਤਾਂ ਜੋ ਹਰ ਇਲਾਕਾ ਇਸ ਤਬਦੀਲੀ ਦਾ ਲਾਭ ਲੈ ਸਕੇ।